ਬਹੁਤ ਹੀ ਖੁਸ਼ੀ ਦੇ ਨਾਲ ਮੁਹੱਲਾ ਗੁਰੂ ਨਾਨਕ ਵਿੱਚ ਮਨਾਇਆ ਗਿਆ। ਅਸੀਂ ਸਮੁੱਚੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ, ਕਿਉਂਕਿ ਇਹੋ ਜਿਹੇ ਮਹਾਂਪੁਰਸ਼ ਹੈ ਜਿਨ੍ਹਾਂ ਨੇ ਬਹੁਤ ਜ਼ਲਤ ਚੋਂ, ਗਰੀਬੀ ਚੋਂ ਨਿਕਲ ਕੇ ਵੱਡਾ ਮੁਕਾਮ ਹਾਸਲ ਕੀਤਾ ਹੈਗਾ। ਔਰ ਉਹਨਾਂ ਦੇ ਮਨ ਵਿੱਚ ਇੱਕ, ਜਦੋਂ ਉਹਨਾਂ ਦੇ ਨਾਲ ਵਿਤਕਰਾ ਹੁੰਦਾ ਸੀ ਤਾਂ ਸਕੂਲਾਂ ਵਿੱਚ, ਕਾਲਜਾਂ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਉਹਨਾਂ ਦੇ ਮਨ 'ਚ ਇੱਕ ਧਾਰਨਾ ਸੀ ਦਾ ਜਦੋਂ ਕਿਤੇ ਮੌਕਾ ਮਿਲਿਆ ਤੇ ਆਪਣੇ ਸਮਾਜ ਦੇ ਵਿੱਚੋਂ ਇਹ ਜ਼ਲਤ ਨੂੰ ਕੱਢਣਾ ਹੈਗਾ। ਤੇ ਕੁਦਰਤ ਮੌਕਾ ਹਰੇਕ ਨੂੰ ਦਿੰਦੀ ਹੈਗੀ ਹੈ, ਤੇ ਜੋ ਕੋਈ ਕੋਸ਼ਿਸ਼ ਕਰਦਾ ਹੈ ਤਾਂ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹਨਾਂ ਨੇ ਸਭ ਤੋਂ ਪਹਿਲਾਂ ਮਜ਼ਲੂਮਾਂ, ਗਰੀਬਾਂ ਵਾਸਤੇ ਇਹੋ ਜਿਹਾ ਕਾਂਸਟੀਟਿਊਸ਼ਨ ਬਣਾਇਆ, ਕਾਨੂੰਨ ਬਣਾਇਆ ਕਿ ਕੋਈ ਬੰਦਾ ਇਹਨਾਂ ਤੇ ਜ਼ੁਲਮ ਨਾ ਕਰ ਸਕੇ, ਇਹਨਾਂ ਤੇ ਅਤਿਆਚਾਰ ਨਾ ਕਰ ਸਕੇ ਹੈਗਾ। ਇਹੋ ਜਿਹੇ ਮਹਾਂਪੁਰਸ਼ਾਂ ਨੂੰ ਅਸੀਂ ਕੋਟ ਕੋਟ ਵਾਰ ਸਲੂਟ ਕਰਦੇ ਹਾਂ, ਜਿਨ੍ਹਾਂ ਦੇ ਸਾਧ ਸੰਗਤ ਜੀ, ਕਾਂਸਟੀਟਿਊਸ਼ਨ ਦਾ ਕਰਕੇ ਅੱਜ ਇੱਥੇ ਦੇ ਦੱਬੇ ਕੁਚਲੇ ਲਤਾੜੇ ਲੋਕਾਂ ਨੂੰ ਵੀ ਸਨਮਾਨ ਮਿਲਦਾ ਹੈ। ਜੇ ਉਹਨਾਂ ਤੋਂ ਕੋਈ ਬੇਅਦਬੀ ਕਰਦਾ ਹੈ, 6-6 ਮਹੀਨੇ ਉਹਨਾਂ ਨੂੰ ਜੇਲ੍ਹ 'ਚ ਰਹਿਣਾ ਪੈਂਦਾ ਹੈ। ਤੇ ਇਹੋ ਜਿਹੇ ਮਹਾਂਪੁਰਸ਼ਾਂ ਨੂੰ ਕੋਟ ਕੋਟ ਵਾਰ ਨਮਸਕਾਰ ਹੈ ਔਰ ਜਿਨ੍ਹਾਂ ਦਾ ਜਨਮ ਦਿਨ ਖੁਸ਼ੀ ਨਾਲ ਮਨਾਉਣਾ ਚਾਹੀਦਾ ਹੈ। ਸਾਰੇ ਦੇਸ਼ ਵਾਸੀਆਂ ਨੂੰ, ਔਰਤਾਂ ਨੂੰ, ਬੱਚਿਆਂ ਨੂੰ, ਸਾਰਿਆਂ ਨੂੰ ਸਨਮਾਨ ਬਾਬਾ ਸਾਹਿਬ ਨੇ ਇਹੋ ਜਿਹਾ ਕਾਂਸਟੀਟਿਊਸ਼ਨ ਲਿਖ ਕੇ ਦਿੱਤਾ ਹੈਗਾ ਤੇ ਉਹਨਾਂ ਦੇ ਇਸ ਜਨਮ ਤੇ ਅਸੀਂ ਕੋਟ ਕੋਟ ਵਾਰ ਨਮਸਕਾਰ ਕਰਦੇ ਹਾਂ।
ਅੱਜ ਆਪਣੇ ਨਕੋਦਰ ਸ਼ਹਿਰ ਵਿੱਚ ਭਾਰਤ ਰਤਨ ਬਾਬਾ ਸਾਹਿਬ ਡਾਕਟਰ BR Ambedkar ਜੀ ਦਾ ਜਨਮ ਦਿਨ ਇੱਥੇ ਗੁਰੂ ਨਾਨਕਪੁਰਾ ਵਿਖੇ ਸਮੂਹ ਸੰਗਤਾਂ ਵੱਲੋਂ ਬਹੁਤ ਹੀ ਸ਼ਰਧਾ ਅਤੇ ਉਤਸ਼ਾਹ ਦੇ ਨਾਲ ਮਨਾਇਆ ਗਿਆ, ਜਿਸ ਵਿੱਚ ਬਾਬਾ ਜੀ ਦੀ ਜ਼ਿੰਦਗੀ ਬਾਰੇ ਬੜੇ ਵੱਡੇ ਅਤੇ ਚੰਗੇ ਕਲਾਕਾਰਾਂ ਨੇ ਆਪਣੀ ਹਾਜ਼ਰੀ ਲਾਈ ਆ। ਪਹਿਲਾਂ ਤਾਂ ਅਸੀਂ ਸਾਰੇ ਪ੍ਰਬੰਧਕਾਂ ਨੂੰ, ਜਿਨ੍ਹਾਂ ਜਿਨ੍ਹਾਂ ਨੇ ਵੀ ਇਹ ਬਹੁਤ ਚੰਗਾ ਉਦਮ ਕਰਕੇ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਣ ਦਾ ਪ੍ਰੋਗਰਾਮ ਉਲੀਕਿਆ ਸੀ, ਉਹਨਾਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦੇ ਹਾਂ ਅਤੇ ਨਾਲ ਹੀ ਸਮੁੱਚੇ ਇਲਾਕਾ ਨਿਵਾਸੀਆਂ ਨੂੰ, ਪੰਜਾਬੀਆਂ ਨੂੰ ਤੇ ਦੇਸ਼ ਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਜਨਮ ਦਿਨ ਦੀਆਂ ਵੀ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ। ਬਾਬਾ ਸਾਹਿਬ ਬਹੁਤ ਮਹਾਨ, ਇੱਕ ਦੂਰ ਅੰਦੇਸ਼ ਨੀਤੀਵਾਨ ਹੋਏ, ਸਟੇਟਸਮੈਨ ਹੋਏ, ਬੜੇ ਵੱਡੇ ਵਿਦਵਾਨ ਸਨ ਉਹ। ਬਾਬਾ ਸਾਹਿਬ ਦੀ ਬੜੀ ਵੱਡੀ ਦੇਣ ਹੈ ਆਪਣੇ ਦੇਸ਼ ਨੂੰ, ਆਪਣੇ ਦੇਸ਼ ਦੀ ਇਸ ਲੋਕਤੰਤਰਿਕ ਪ੍ਰਣਾਲੀ ਨੂੰ। ਉਹਨਾਂ ਨੇ ਆਪਣੇ ਸੰਵਿਧਾਨ ਦੀ ਰਚਨਾ ਕੀਤੀ ਅਤੇ ਹੋਰ ਵੀ ਬੜੇ ਵੱਡੇ ਵੱਡੇ ਉਹਨਾਂ ਨੇ ਜਿਹੜੇ ਕੰਮ ਕੀਤੇ, ਬੜੀਆਂ ਵੱਡੀਆਂ ਹੋਰ ਕਿਤਾਬਾਂ ਲਿਖੀਆਂ ਕਰਕੇ ਬਹੁਤ ਉਹਨਾਂ ਤੇ ਕਿਰਪਾ ਸੀ ਪ੍ਰਮਾਤਮਾ ਦੀ ਤੇ ਉਹਨਾਂ ਨੇ ਸਾਰੀ ਦੁਨੀਆ ਵਿੱਚ ਜਾ ਕੇ ਡਿਗਰੀਆਂ ਪ੍ਰਾਪਤ ਕੀਤੀਆਂ ਤੇ ਆਪਣੀ ਕੌਮ ਨੂੰ, ਆਪਣੇ ਸਮਾਜ ਨੂੰ ਜਿਹੜੀ ਦੇਣ ਦੇ ਕੇ ਗਏ ਨੇ, ਉਹ ਰਹਿੰਦੀ ਦੁਨੀਆ ਤੱਕ ਲੋਕ ਉਸ ਦੇਣ ਨੂੰ ਯਾਦ ਕਰਦੇ ਰਹਿਣਗੇ ਤੇ ਬਾਬਾ ਸਾਹਿਬ ਦੀ ਜ਼ਿੰਦਗੀ ਤੋਂ ਪ੍ਰੇਰਣਾ ਲੈਂਦੇ ਰਹਿਣਗੇ। ਸੋ ਆਪਾਂ ਸਾਰੇ ਬਹੁਤ ਇਸ ਗੱਲ ਲਈ ਵਡਭਾਗੇ ਆ ਕਿ ਬਾਬਾ ਸਾਹਿਬ ਵਰਗੀ ਸ਼ਖਸੀਅਤ ਨੇ ਆਪਣੇ ਦੇਸ਼ ਵਿੱਚ ਜਨਮ ਲਿਆ ਤੇ ਦੁਨੀਆ ਵਿੱਚ ਉਹਨਾਂ ਨੇ ਆਪਣੇ ਦੇਸ਼ ਦਾ ਨਾਮ ਬਹੁਤ ਉੱਚਾ ਕੀਤਾ। ਇਸ ਲਈ ਸਾਰੇ ਆਪਾਂ ਰਲ ਮਿਲ ਕੇ ਕਰਕੇ, ਸਾਰਿਆਂ ਦੇ ਸਾਂਝੇ ਸਨ ਬਾਬਾ ਸਾਹਿਬ ਡਾਕਟਰ BR Ambedkar ਜੀ। ਆਪਾਂ ਸਾਰੇ ਰਲ ਮਿਲ ਕੇ ਉਹਨਾਂ ਦਾ ਜਿਹੜਾ ਜਨਮ ਦਿਨ ਆ, ਉਹਨੂੰ ਹਰ ਸਾਲ ਬੜੀ ਸ਼ਰਧਾ ਨਾਲ ਮਨਾਉਂਦੇ ਆ ਤੇ ਆਪਾਂ ਪ੍ਰਣ ਵੀ ਕਰਦੇ ਆ ਕਿ ਆਪਾਂ ਉਹਨਾਂ ਦੀ ਸਿੱਖਿਆ ਤੋਂ ਪ੍ਰੇਰਣਾ ਲੈ ਕੇ ਆਪਾਂ ਵੀ ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲੀਏ। ਦੇਸ਼ ਵਾਸਤੇ, ਕੌਮ ਵਾਸਤੇ, ਸਮਾਜ ਵਾਸਤੇ, ਗਰੀਬ ਗੁਰਬੇ ਵਾਸਤੇ, ਲੋੜਵੰਦਾਂ ਲਈ ਆਪਾਂ ਵੀ ਜਿੰਨੀ ਸੇਵਾ ਕਰ ਸਕਦੇ ਉਨੀ ਸੇਵਾ ਕਰੀਏ। ਇਹ ਉਹਨਾਂ ਨੂੰ ਸੱਚੀ ਸ਼ਰਧਾ ਹੋਵੇਗੀ। ਸੋ ਇੱਕ ਵਾਰ ਫੇਰ ਅਖੀਰ 'ਚ ਮੈਂ ਆਪਣੇ ਵੱਲੋਂ, ਸਾਰੇ ਜਿੰਨੇ ਵੀ ਸਾਥੀ ਨੇ ਉਹਨਾਂ ਵੱਲੋਂ ਸਮੁੱਚੇ ਪੰਜਾਬੀਆਂ ਨੂੰ, ਦੇਸ਼ ਵਾਸੀਆਂ ਨੂੰ ਤੇ ਨਕੋਦਰ ਦੇ ਇਲਾਕਾ ਨਿਵਾਸੀਆਂ ਨੂੰ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਜਨਮ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।